ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਜਿੰਨੇ ਮੇਰੇ ਵੀਰ ਭੈਣ ਭਰਾ ਇਸ ਵੀਡੀਓ ਨੂੰ ਵੇਖ ਰਹੇ ਆ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਸਾਰਿਆਂ ਦੇ ਕੋਲੋਂ ਮਾਫੀ ਚਾਹੁੰਦਾ ਵਾਂ। ਮੇਰੀ ਇੱਕ ਨਿੱਕੀ ਜਿਹੀ ਗਲਤੀ ਕਰਕੇ ਜੋ ਮੇਰਾ ਆਪ ਜੀ ਮੈਨੂੰ ਜਾਣਦੇ ਹੋ ਕਰਨਵੀਰ ਦੇ ਨਾਮ ਤੋਂ, ਮੈਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਵੀ 2010 ਤੋਂ ਆਪਣੇ ਜਿਹੜਾ ਸੋਸ਼ਲ ਮੀਡੀਆ ਅਕਾਊਂਟ ਆ ਉਸ ਤੇ ਨਾ ਆਪਣਾ ਕਰਨਵੀਰ ਨਾਮ ਯੂਜ਼ ਕਰ ਰਿਹਾ ਵਾਂ। ਤੇ ਆਪ ਜੀ ਸਾਰੇ ਮੇਰੇ ਵੀਰ ਭੈਣ ਭਰਾ ਮੈਨੂੰ ਕਰਨਵੀਰ ਦੇ ਨਾਮ ਤੋਂ ਹੀ ਜਾਣਦੇ ਹੋ। ਤੇ ਮੈਂ ਤੁਹਾਡੇ ਚਰਨਾਂ 'ਚ ਇੱਕ ਬੇਨਤੀ ਕਰਨੀ ਸੀ, ਦਾਸ ਤੇ ਪਹਿਲਾਂ ਤਾਂ ਸਾਰੀ ਸੰਗਤ ਤੋਂ ਮਾਫੀ ਚਾਹੁੰਦਾ, ਦਾਸ ਦਾ ਨਾਮ ਜਿਹੜਾ ਉਹ ਕਰਨਵੀਰ ਨਹੀਂ ਆ, ਦਾਸ ਦਾ ਨਾਮ ਹੈਗਾ ਵਾ ਪ੍ਰੇਮ ਸਿੰਘ। ਉਹ ਜੋ ਜਿੱਦਾਂ ਬਚਪਨ ਤੋਂ ਘਰਦਿਆਂ ਨੇ ਨਾਮ ਰੱਖਿਆ ਸੀਗਾ ਕਿ ਮੇਰਾ ਨਾਮ ਰੱਖਿਆ ਹੋਇਆ ਸੀਗਾ ਘਰਦਿਆਂ ਨੇ ਪ੍ਰੇਮ ਕੁਮਾਰ, ਤੇ ਮੈਨੂੰ ਆਪਣੇ ਨਾਮ ਤੋਂ ਥੋੜ੍ਹਾ ਨਹੀਂ ਪਸੰਦ ਹੋਣ ਕਰਕੇ ਮੈਂ ਆਪਣਾ ਨਾਮ ਨਾ ਆਪਣੀ ਮਰਜ਼ੀ ਨਾਲ ਸੋਸ਼ਲ ਮੀਡੀਆ ਤੇ ਕਰਨਵੀਰ ਦੇ ਨਾਮ ਤੋਂ ਅਕਾਊਂਟ ਚਲਾਉਂਦਾ ਰਿਹਾ। ਇਹ ਪ੍ਰੇਮ ਕੁਮਾਰ ਨਾਮ ਮੈਨੂੰ ਨਾ ਪਸੰਦ ਹੋਣ ਕਰਕੇ, ਚਲੋ ਲਾ ਲਓ ਮੇਰੀ ਗਲਤੀ ਹੈ, ਮੈਨੂੰ ਆਪਣਾ ਨਾਮ ਤੋਂ ਮੈਂ ਜਾਣ ਬੁੱਝ ਕੇ ਆਪਣਾ ਨਾਮ ਪਸੰਦ ਨਾ ਹੋਣ ਕਰਕੇ ਸੋਸ਼ਲ ਮੀਡੀਆ ਤੇ ਕਰਨਵੀਰ ਨਾਮ ਯੂਜ਼ ਕਰਦਾ ਰਿਹਾ। ਔਰ ਇਸੇ ਨਾਮ ਤੋਂ ਮੇਰੇ ਜਿੰਨੇ ਮੇਰੇ ਵੀਰ ਭੈਣ ਭਰਾ ਸਾਰੇ ਮੈਨੂੰ ਫਿਰ ਇਸੇ ਨਾਮ ਤੋਂ ਜਾਣਨ ਲੱਗ ਗਏ। ਮੈਂ ਤੁਹਾਡੇ ਸਾਰਿਆਂ ਅੱਗੇ ਹੱਥ ਜੋੜ ਕੇ ਮਾਫੀ ਵੀ ਚਾਹੁੰਦਾ ਵਾਂ ਤੇ ਬੇਨਤੀ ਵੀ ਕਰਦਾ ਵਾਂ। ਦਾਸ ਦਾ ਨਾਮ ਜਿੱਥੇ ਪ੍ਰੇਮ ਕੁਮਾਰ ਸੀਗਾ, ਦਾਸ ਨੇ ਅੰਮ੍ਰਿਤਪਾਨ ਕਰਨ ਤੋਂ ਉਪਰੰਤ ਤੇ ਆਪਣੇ ਪੇਪਰਾਂ ਤੇ, ਆਪਣੇ ਕਾਗਜ਼ਾਂ ਤੇ ਪ੍ਰੇਮ ਕੁਮਾਰ ਤੋਂ ਪ੍ਰੇਮ ਸਿੰਘ ਰੱਖ ਲਿਆ ਹੈ। ਤੇ ਜਿਸ ਕਰਕੇ ਆਪ ਜੀ ਹੁਣ ਬੇਨਤੀ ਹੈ ਤੁਹਾਡੇ, ਬੇਨਤੀ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।